Punjab ਵਾਸੀਆਂ ਨੂੰ ਭਾਰੀ ਬਿਜਲੀ ਬਿੱਲਾਂ ਤੋਂ ਰਾਹਤ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਛੇ ਸੌ ਯੂਨਿਟ ਮੁਫਤ ਬਿਜਲੀ ਦੀ ਸਹੂਲਤ ਦਿੱਤੀ ਗਈ ਹੈ। ਹੁਣ ਤੱਕ ਨੱਬੇ ਫੀਸਦੀ ਤੋਂ ਵੱਧ ਪਰਿਵਾਰਾਂ ਦਾ ਬਿਜਲੀ ਬਿੱਲ ਜ਼ੀਰੋ ਹੈ। ਪੰਜਾਬੀਆਂ ਦੇ ਚਿਹਰੇ ਤੇ ਘਰ ਦੋਵੇਂ ਰਸ਼ਨਾ ਰਹੇ ਨੇ।
ਪਹਿਲਾਂ ਸਾਡਾ ਬਿੱਲ ਬਹੁਤ ਜ਼ਿਆਦਾ ਆਉਂਦਾ ਹੁੰਦਾ ਸੀ ਹਜ਼ਾਰਾਂ ਦੇ ਵਿੱਚ। ਹੁਣ ਸਾਡਾ ਜਦੋਂ ਦੇ ਭਗਵੰਤ ਮਾਨ ਸਰਕਾਰ ਆਈ ਆ, ਉਦੋਂ ਦਾ ਸਾਡਾ ਬਿੱਲ ਜ਼ੀਰੋ ਆਉਣ ਲੱਗ ਪਿਆ। ਹੁਣ ਸਾਡੇ ਪੈਸੇ ਕਾਫੀ ਬਚ ਰਹੇ ਆ ਬਿੱਲ ਦੇ ਅਤੇ ਅਸੀਂ ਹੁਣ ਘਰ ਦਾ ਰਾਸ਼ਨ ਵਗੈਰਾ ਲੈਂਦੇ ਹਾਂ। ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਂ ਰੇਨੂ ਬਾਲਾ ਵਾ, ਮੈਂ ਸ਼ਾਹਕੋਟ ਦੇ ਰਹਿਣ ਵਾਲੀ ਹਾਂ। ਸਾਡਾ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਪਹਿਲੇ। ਜਦੋਂ ਦੇ ਸਰਕਾਰ ਆਈ ਹੈ ਭਗਵੰਤ ਮਾਨ, ਉਦੋਂ ਦੀ ਸਾਡਾ ਬਿੱਲ ਜ਼ੀਰੋ ਆਉਂਦਾ ਵਾ। ਮੈਂ ਉਹਨਾਂ ਦੇ ਧੰਨਵਾਦ ਕਰਦੀ।
ਸਾਡੇ ਬਿੱਲ ਬਹੁਤ ਜ਼ਿਆਦਾ ਆਉਂਦੇ ਸੀ। ਅਸੀਂ ਸੀ ਐਮ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਉਹਨਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਹੈ।
ਇੱਕ ਤਾਂ ਬਿੱਲ ਨਹੀਂ ਖੜਾ ਸੀ, ਕਹਿੰਦਾ ਜੀ ਮੈਨੂੰ ਐ ਸੀ ਵੀ ਦੋ ਤਿੰਨ ਮਹੀਨੇ ਹੀ ਜ਼ੀਰੋ ਕਰਨਗੇ, ਬਾਅਦ ਚ ਫੇਰ ਕਹਿੰਦੇ ਨੇ ਉੱਥੇ ਆ ਜਾਂਦਾ। ਕਹਿੰਦਾ ਇਹ ਤਾਂ ਹਟਦੇ ਹੀ ਨਹੀਂ ਆਉਣੋਂ ਜ਼ੀਰੋ ਬਿੱਲ। ਮੈਂ ਕਿਹਾ ਵੀ ਇਹ ਤਾਂ ਹੁਣ ਐਂ ਆਉਣਗੇ। ਕਹਿੰਦਾ ਵੀ ਮੈਂ ਨਹੀਂ ਸੋਚਿਆ ਸੀ ਕਦੇ ਕਿ ਬਿਜਲੀ ਦਾ ਬਿੱਲ ਜ਼ੀਰੋ ਆਊਗਾ।